ਅੱਜ 2 ਵਜੇ ਜਦੋਂ ਮੈਂ ਘਰੇ ਬੈਠਾ ਸੀ ਤਾਂ ਘਰ ਦੇ ਵਿੱਚ ਇੱਕ ਮੈਨੂੰ ਬਾਹਰ ਤੋਂ ਯੂਕੇ ਨੰਬਰ ਤੋਂ ਫੋਨ ਆਇਆ ਉਹ ਕੀ ਪੁੱਛ ਰਿਹਾ ਵੇ ਸੰਜੀਵ ਜੀ ਕੀ ਹਾਲ ਹੈ ਮੈਂ ਜੀ ਬਹੁਤ ਵਧੀਆ ਹੈ ਕਹਿੰਦਾ ਮੈਂ ਭਗੇਲ ਸਿੰਘ ਬੋਲਦਾ ਛੇੜੇ ਪੰਜਾਬ ਬ੍ਰਿਟੇਨ ਤੋਂ ਮੈਂ ਕਿਹੜੀ ਵਿਗੇਟਰੀ ਹੋ ਗਈ ਕਹਿੰਦਾ ਪਤਾ ਲੱਗਿਆ ਫਰੋਜ਼ਪੁਰ ਵਾਲੀ ਉਹਦਾ ਮੈਂ ਕਿਹਾ ਇਹਦਾ ਪਤਾ ਲੱਗਿਆ ਫਰੋਜ਼ਪੁਰ ਬੰਦਾ ਮਾਰਿਆ ਜਿਹੜਾ ਅਸੀਂ ਬਹੁਤ ਹੈ ਜਿਹੜਾ ਬੰਦਾ ਮਾਰਦਾ ਹੈ ਕਹਿੰਦਾ ਅਰੇ ਸਸਦਾ ਮੁੰਡਾ ਬਹੁਤ ਮੁੰਡਾ ਜਾ ਅੱਛਾ ਮੈਂ ਦੇਖੀ ਸੀ ਗਬਰ ਬਹੁਤ ਕਹਤ ਕਹਿੰਦਾ ਪੰਜਾਬ ਦੇ ਵਿੱਚ ਜਿਆਦਾ ਹਿੰਦੂਵਾਦ ਹਿੰਦੂਵਾਦ ਕਰਦਾ ਸੀ ਕਹਿੰਦਾ ਉਹ ਅਗਲਾ ਨੰਬਰ ਥੋੜਾ ਐ ਤੇਰਾ ਸੰਜੀਪ ਘਨੋਲੀ ਦਾ ਸਚਿੰਦ ਦਾ ਤਿਆਰ ਹੋ ਜਾ ਕਹਿੰਦਾ ਤੁਸੀਂ ਕਹਿੰਦਾ ਪੰਜਾਬ ਦੇ ਵਿੱਚ ਬੜੀਆਂ ਰੈਲੀਆਂ ਹਿੰਦੂ ਪੰਚਾਇਤਾਂ ਕਰਦੇ ਆ ਬੜੇ ਜਸ਼ਨ ਮਨਾਉਂਦੇ ਆ ਬਹੁਤ ਗੱਲ ਸੁਣ ਕਿਹੜਾ ਜਸ਼ਨ ਮਨਾਉਂਦਾ ਮਖ ਨਾਲੇ ਪੰਜਾਬ ਦੇ ਇਤਿਲੀ ਜਿਹੜਾ ਅਸੀਂ ਉਹਨਾਂ ਮਨਾਉਂਦੇ ਆ ਕਹਿੰਦਾ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਮਖ ਚਲੋ ਬਹੁਤ ਬੈਠਾ ਬਕਵਾਸ ਮਾਰਦਾ ਉਹ ਕਹਿੰਦਾ ਛੋਟੀ ਉਮਰ ਦੇ ਬਚਾਲੇ ਨੇ ਕੀ ਕਸੂਰ ਕੀਤਾ ਮੈਂ ਉਹਨੂੰ ਮਹਾ ਪੰਜਾਬ ਦੀ ਗੁਰੂ ਪੀਰਾਂ ਦੀ ਧਰਤੀ ਆ ਇੱਥੇ ਦਾ ਲੋਕ ਦੀ ਕਿਸੇ ਮਾਰ ਮਰਾਈ ਨਾਲ ਚੱਲਦੇ ਨਹੀਂ ਕਹਿੰਦਾ ਹੁਣ ਤਿਆਰ ਹੋ ਜਾ ਜਿਹੜੀਆਂ ਤੁਸੀਂ ਪੰਚਾਇਤਾਂ ਕਰਦੇ ਹੋ ਹਿੰਦੂ ਰੈਲੀਆ ਹਿੰਦੂ ਧਰਮ ਨੇ ਹਿੰਦੂ ਪ੍ਰੋਗਰਾਮ ਕਹਿੰਦਾ ਇਹ ਭਈਆਂ ਨਾ ਬਲਕੇ ਤੁਸੀਂ ਪੰਜਾਬ 'ਚ ਗੱਦ ਪਾ ਰਹੇ ਆ ਅਗਲੀ ਵਾਰ ਤੁਹਾਨੂੰ ਪੰਜਾਬ 'ਚੋਂ ਚੱਕਣਾ ਵੀ ਫਿਰਦੇ ਤੇਰੇ ਵਰਗੇ ਲਗਭਗ 3 ਮਿੰਟ ਤੋਂ ਮੈਂ ਨਾਲ ਗੱਲ ਕੀਤੀ ਪਹਿਲਾਂ ਵੀ ਸਾਨੂੰ ਆਂਦੀਆਂ ਸੀ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਉਹਨੇ WhatsApp ਤੇ ਇੱਕ ਮੈਨੂੰ ਲੈਟਰ ਪਾਇਆ ਉਹਦੇ ਵਿੱਚ ਲਿਖਿਆ ਹੋਇਆ ਜਿਹੜਾ ਅਸੀਂ ਬੰਦਾ ਮਾਰਿਆ ਤੇ ਸ਼ਿਵ ਸੈਨਾ ਆਰਐਸਐਸ ਜਿਹੜੇ ਉਹ ਕਰ ਰਹੇ ਨੇ ਅਸੀਂ ਜਿਹੜੀ ਅੱਜ ਪ੍ਰਸ਼ਾਸਨ ਨੂੰ ਅਸੀਂ ਐਸਐਸਪੀ ਸਾਹਿਬ ਨਾਲ ਡੀਜੀ ਸਾਹਿਬ ਨਾਲ ਗੱਲ ਕੀਤੀ ਆ WhatsApp ਤੇ ਮੈਸੇਜ ਵੀ ਆਇਆ ਬਿਆਨ ਦਿੱਤੇ ਆ ਵੀ ਪਹਿਲਾਂ ਬੜੀਆਂ ਫੋਰਸਾਂ ਆਉਂਦੀਆਂ ਸੀ ਇਹ ਕਿਹੜੀ ਨਵੀਂ ਫੋਰਸ ਆ ਗਈ ਪੰਜਾਬ ਦੇ ਵਿੱਚ ਪਿੱਤੇ ਦਿਨ ਅਸਲਾ ਫੜਿਆ ਗਿਆ ਆਰਡੀਐਕਸ ਫੜੀ ਗਈ ਰਜਾਨਾ ਪਹਿਲਾਂ ਸਾਡਾ ਮੋਗੇ ਜਿ ਸ਼ਿਵ ਸੈਨਾ ਦਾ ਮਾਰਤਾ ਸੁਧੀਰ ਸੂਰੀ ਮਾਰਤਾ ਹੋਰ ਕਈ ਨੇਤਾ ਹਿੰਦੂ ਬੰਦਿਆਂ ਨੂੰ ਕਲੀਅਰ ਹੋ ਰਿਹਾ ਵੇ ਹਿੰਦੂਆਂ ਨੂੰ ਟਾਰਗੇਟ ਕਰਕੇ ਮਾਰਿਆ ਜਾ ਰਿਹਾ ਅਸੀਂ ਪ੍ਰਸ਼ਾਸਨ ਤੇ ਸਰਕਾਰ ਤੋਂ ਅਪੀਲ ਕਰਦੇ ਵੇ ਇਹਦੀ ਪਹਿਤਵਾਹੀ ਕੀਤੀ ਜਾਵੇ ਇਹ ਕਿਹੜੇ ਲੋਗ ਨੇ ਇਹ ਕੀ ਜਾਂਦੇ ਨੇ ਕਿਉਂਕਿ ਜਿਸ ਹਸਾਬ ਨਾਲ ਅਸਲਾ ਫੜਿਆ ਜਾ ਰਿਹਾ ਆਰ ਡੀ ਐਕਸ ਫੜੀ ਜਾ ਰਹੀ ਆ ਇਹ ਤੋਂ ਸਾਫ ਜ਼ਾਹਰ ਹੋ ਰਿਹਾ ਕਿ ਪੰਜਾਬ ਦੇ ਜਿਹੜੇ ਹਾਲਾਤ ਉਹੀ ਕਾਲੇ ਦੌਰ ਫਿਰ ਤੋਂ ਆ ਰਹੇ ਨੇ ਅਸੀਂ ਤਾਂ ਨਹੀਂ ਖੈਰ ਅਸੀਂ ਧਮਕਿਆਂ ਤੋਂ ਡਰਦੇ ਅਸੀਂ ਪੰਜਾਬ ਵਕਤ ਲਈ ਪਹਿਲਾਂ ਵੀ ਕੰਮ ਕਰਦੇ ਆ ਜਿਹੜੇ ਗਲਤ ਲੋਗ ਨੇ ਉਹਨਾਂ ਦਾ ਬਰਾਈ ਅਸੀਂ ਕਰਦੇ ਰਹਾਂਗੇ ਕਿਉਂਕਿ ਅਸੀਂ ਪੰਜਾਬ ਨੂੰ ਪਿਆਰ ਕਰਦੇ ਅਸੀਂ ਦੇਸ਼ ਨੂੰ ਪਿਆਰ ਕਰਦੇ ਜਿਹੜਾ ਪੰਜਾਬ ਦੇ ਦੁਸ਼ਮਣ ਦੇਸ਼ ਦਾ ਦੁਸ਼ਮਣ ਅਸੀਂ ਉਹਨਾਂ ਦਾ ਵਿਰੋਧ ਕਰਦੇ ਰਹਾਂਗੇ ਅਸੀਂ ਉਹਨਾਂ ਤੋਂ ਝੁਕਣ ਵਾਲੇ ਨਹੀਂ ਪਰ ਅਸੀਂ ਸਰਕਾਰ ਤੋਂ ਜਿਸ ਤਰ੍ਹਾਂ ਵੱਡੀ ਵੱਡੀਆਂ ਪੁਲਿਸ ਐਕਟੀਵਿਟੀਆਂ ਕਰ ਰਹੀ ਆ ਬੜੇ ਇਹਨਾਂ ਨੇ ਹਥਿਆਰ ਫੜਿਆ ਪਰ ਜਿਹੜੀਆਂ ਸਾਡੀਆਂ ਖੁਫੀਆ ਏਜੰਸੀਆਂ ਉਹ ਵੀ ਧਿਆਨ ਦੇਣ ਕਿ ਕਿੱਥੋਂ ਆ ਰਿਹਾ ਇਹਦੇ ਲਈ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿਹੜੇ ਲੋਕ ਨੇ ਜਿਹੜਾ ਪੰਜਾਬ ਦਾ ਮੋਲ ਖਰਾਬ ਕਰ ਰਹੇ ਦੇਖਿਆ ਜਾ। ਅੱਛਾ ਤਾਂ ਬਾਅਦ ਵਿੱਚ ਹੁਣ ਤਾਂ ਬੜੇ ਪੰਜ ਚਾਰ ਮਹੀਨੇ ਤੋਂ ਸ਼ਾਂਤੀ ਸੀ ਪਰ ਮਨ ਨੂੰ ਬੜਾ ਦੁੱਖ ਹੋਇਆ ਉਸ ਬੰਦੇ ਨੇ ਬੜੇ ਟਕਾ ਕੇ ਗੱਲ ਕੀਤੀ। ਸੰਜੀਬ ਕੀ ਹਾਲ ਹੈ ਮੈਂ ਜਿੱਦਾਂ ਮੇਰਾ ਫਰੈਂਡ ਹੁੰਦਾ ਹੈ ਤੇ ਦੂਸਰਾ ਵੀ ਅਸੀਂ ਉਹ ਮਾਰਤਾ ਆਰਐਸਐਸ ਵਾਲਾ ਅਸੀਂ ਹਿੰਦੂਆਂ ਨੂੰ ਟਾਰਗੇਟ ਕਰ ਰਹੇ ਨੇ ਜਿਹੜਾ ਅਸੀਂ ਕੀ ਹਿੰਦੂ ਪੰਜਾਬ ਚ ਦੁਖੀ ਕਰ ਰਹੇ ਨੇ ਪੰਜਾਬ ਦੇ ਵਿੱਚ ਹਿੰਦੂਆਂ ਦਾ ਵੀ ਹੁੰਦਾ ਹਿੱਸਾ ਜਿੰਨਾ ਸਿੱਖਾਂ ਦਾ ਅਸੀਂ ਭਾਈਚਾਰਾ ਇਕੱਠਾ ਰਹਿ ਰਿਹਾ ਪਰ ਇਹ ਲੋਕ ਜਿਹੜੇ ਬਾਹਰ ਬੈਠੇ ਨੇ ਇਹ ਬਰਦਾਸ਼ਤ ਨਹੀਂ ਕਰਦੇ ਅਸੀਂ ਇਹਨਾਂ ਨੂੰ ਕਹਿੰਦੇ ਜੇ ਦਮ ਹੈ ਤਾਂ ਪੰਜਾਬ ਚ ਆਓ ਪੰਜਾਬ ਜਾ ਕੇ ਕਰਕੇ ਦਿਖਾਓ ਬਾਹਰ ਬੈਠ ਕੇ ਤੁਸੀਂ ਧਮਕੀਆਂ ਦਿੰਦੇ ਗੈਂਗਸਟਰਾਂ ਨੂੰ ਕਰਾਉਂਦੇ ਆ ਇਹ ਕੋਈ ਪੰਜਾਬ ਦੀ ਧਰਤੀ ਪੰਜਾਬ ਦੇ ਗਰੂਪ ਇਹਨਾਂ ਦੀ ਕੋਈ ਐਸੀ ਹੋ ਨਹੀਂ ਮੇਂ ਨਿਰਦੋਸ਼ ਲੋਕਾਂ ਦੇ ਕਤਲ ਕਰਨਾ ਦੋ ਦੋ ਆਇਲ ਦੇ ਵਿੱਚ ਪਹਿਲਾਂ ਉਹਨੇ ਮੈਨੂੰ ਹੈਲੋ ਕੀਤਾ WhatsApp ਤੇ ਫਿਰ ਉਹਦੇ ਬਾਅਦ ਕਾਲ ਕੀਤੀ ਆ ਫਿਰ ਉਹਦੇ ਬਾਅਦ ਇੱਕ ਆਪਣਾ ਧਮਕੀ ਭਰਿਆ ਲੈਟਰ ਭੇਜਿਆ ਵੀ ਅਸੀਂ ਮਾਰਿਆ ਉਹ ਤੁਹਾਨੂੰ ਭੇਜ ਦਿੱਤਾ ਸੀ ਪ੍ਰਸ਼ਾਸ਼ਕ ਜੀ ਮੈਂ ਕਹਤਾਂ ਹਾਂ ਜੇ ਇਹ ਬੰਦੇ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਕਿਹੜੇ ਲਿੰਕ ਨੇ ਕਿਹਾ ਇਹਨਾਂ ਦਾ ਵਾਕਿਆ ਹੀ ਪੰਜਾਬ ਦੇ ਵਿੱਚ ਇਹ ਵਾਰਦਾਤ ਜਿਹੜੀ ਕੀਤੀ ਹੈ ਇਹਨਾਂ ਨੇ ਕੀਤੀ ਹੈ ਤਾਂ ਇਹਨਾਂ ਨੂੰ ਸਖਤੀ ਨਾਲ ਨਿਪਟਾਇਆ ਜਾਵੇ ਤੁਸੀਂ ਸਾਡੇ ਵਿੱਚ ਹਿੰਦੂ ਪਛਾਤਾ ਕਰਦੇ ਤਾਂ ਕਰਦੇ ਰਹਾਂਗੇ ਅਸੀਂ ਆਪਣੇ ਧਰਮ ਲਈ ਆਪਣੇ ਪੰਜਾਬ ਲਈ ਆਪਣੇ ਦੇਸ਼ ਲਈ ਜਿਸ ਤਰ੍ਹਾਂ ਪਹਿਲਾਂ ਕੰਮ ਕਰਦੇ ਉਦਾਂ ਹੀ ਕਰਦੇ ਰਹਾਂਗੇ ਆਓ ਸਾਡੇ ਨਾਲ ਜੇ ਹੈ ਹਿੰਮਤ ਤਾਂ ਸੰਭਣੇ ਆਮਣੇ ਤੁਸੀਂ ਦਿੱਤੇ ਨੇ ਹੁਣੇ ਮੇਰੇ ਪਾਸ ਰੋਪੜ ਐਸਐਚਓ ਸਾਹਿਬ ਦੇ ਆਏ ਸੀ ਉਹ ਬਿਆਨ ਲਿਖ ਕੇ ਲੈ ਕੇ ਗਏ ਨੇ ਐਸਐਸਪੀ ਸਾਹਿਬ ਵੀ ਕਹਿ ਰਹੇ ਨੇ ਸਾਈਬਰ ਕ੍ਰਾਈਮ ਦੇ ਵਿੱਚ ਵੀ ਉਹ ਨੰਬਰਾਂ ਦੀ ਜਾਂਚ ਕੀਤੀ ਜਾ ਰਹੀ ਹੈ